ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਸਾਰੇ? ਅੱਜ ਆਪਣੇ ਪਿੰਡ ਹੈਗੀ ਹੈ ਲੀਗ, ਪਿੰਡ ਜੀਤੇ ਵਾਲਿਆਂ ਨੇ ਕਰਾਈ ਹੈ ਕਿਉਂਕਿ ਉਹਨਾਂ ਕੋਲੇ ਗਰਾਊਂਡ ਹੈ ਨਹੀਂ ਤੇ ਆਪਾਂ ਚੱਲੇ ਹਾਂ ਅੱਜ ਲੀਗ ਤੇ ਖੇਡਣ। ਤੇ ਅੱਜ ਹੈਗਾ ਆਪਣਾ ਦੂਜਾ ਮੈਚ ਪਿੰਡ ਮੋੜਨਾ ਪੌਦਨਾ ਤੇ ਆਪਾਂ ਹੁੰਨੇ ਆ ਤਿਆਰ ਤੇ ਚੱਲਦੇ ਆ ਫਿਰ ਉੱਥੇ। ਚੈੱਕ ਕਰ ਮਿੱਤਰਾਂ ਦਾ ਢੋਲਾ, ਚੈੱਕ ਕਰ, ਮਾਰਦਾ ਝਾਤੀਆਂ ਕਿ ਨਹੀਂ ਮਾਰਦਾ ਟੀ-ਸ਼ਰਟ ਚੋਂ। ਚਾਹ ਪੀਣ ਤੋਂ ਬਾਅਦ ਹੁਣ ਆਪਾਂ ਹੁੰਨੇ ਆ ਤਿਆਰ ਤੇ ਚੱਲਦੇ ਆ ਗਰਾਊਂਡ 'ਚ। ਆਇਓ ਗਾਇਸ, ਚੱਲ ਗਏ ਛੇਤੀ ਛੇਤੀ, ਫਿਰ ਵੇਖਦੇ ਆ ਕੀ ਬਣਦਾ। ਤੇ ਲਓ ਜੀ, ਹੁਣ ਆਪਾਂ ਹੁੰਨੇ ਆ ਜੀ ਤਿਆਰ, ਫੇਰ ਚੱਲਦੇ ਆ ਆਪਾਂ ਲੀਗ ਤੇ, ਕਰਦੇ ਆ ਵਾਲ ਵੂਲ ਸੈੱਟ ਤੇ ਚੱਲਦੇ ਆ ਫਿਰ ਕੀ ਮਾਹੌਲ ਆ, ਦੇਖਦੇ ਆ ਉੱਥੇ ਜਾ ਕੇ। ਤਿਆਰ ਹੋਣ ਤੋਂ ਬਾਅਦ ਸਭ ਤੋਂ ਪਹਿਲਾਂ ਆਪਾਂ ਪੜ੍ਹਦੇ ਹਾਂ ਜੀ ਪਾਠ, ਕਰਦੇ ਹਾਂ ਆਪਦੀ ਦਿਨ ਦੀ ਸ਼ੁਰੂਆਤ।
ਕੀਟਾ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ, ਨਾਨਕ ਨਿਰਗੁਣ ਗੁਣ ਕਰੇ। ਗੁਣਵੰਤਿਆ ਗੁਣਾ ਦੇ, ਤੇਹਾ ਕੋਈ ਨਾ ਸਦਾਈ ਦੇ ਤੁਸੀ ਗੁਣ ਕਰੇ। ਸੁਣੀਐ ਸਤਿ ਪੀਰ ਸੁਰ ਨਾਥ, ਸੁਣੀਐ ਧਰਤ ਧਵਲ ਆਕਾਸ, ਸੁਣੀਐ ਦੀਪ ਲੋਅ ਪਤਾਲ, ਸੁਣੀਐ ਪਹੁ ਨ ਸਕੈ ਕਾਲ। ਨਾਨਕ ਭਗਤਾਂ ਸਦਾ ਵਿਗਾਸ, ਸੁਣੀਐ ਦੂਖ ਪਾਪ ਕਾ ਨਾਸ, ਸੁਣੀਐ ਈਸ਼ਰ ਬ੍ਰਹਮਾ ਇੰਦ, ਸੁਣੀਐ ਮੁਖ ਸਲਾਹੁਣ ਮੰਦ, ਸੁਣੀਐ ਜੋਤ ਜੁਗੰਤਰ ਭੇਦ, ਸੁਣੀਐ ਸਾਸਤ ਸਿਮਰਤ ਵੇਦ।
ਨਾਨਕ ਭਗਤਾਂ ਸਦਾ ਵਿਕਾਸ। ਸੁਣੀਐ ਦੂਖ ਪਾਪ ਕਾ ਨਾਸ। ਸੁਣੀਐ ਸਤ ਸੰਤੋਖ ਗਿਆਨ। ਸੁਣੀਐ ਅਠਸਠ ਕਾ ਇਸ਼ਨਾਨ। ਸੁਣੀਐ ਪੜ ਪੜ ਪਾਵੇ ਮਾਨ। ਸੁਣੀਐ ਲਾਗੇ ਸਹਿਜ ਧਿਆਨ। ਨਾਨਕ ਭਗਤਾਂ ਸਦਾ ਵਿਕਾਸ। ਸੁਣੀਐ ਦੂਖ ਪਾਪ ਕਾ।
ਪਾਠ ਪੜ੍ਹਨ ਤੋਂ ਬਾਅਦ ਤੇ ਆਪਾਂ ਹੁਣ ਪਾਉਣੇ ਆ ਬੂਟ ਤੇ ਚੱਲਦੇ ਆ ਗਰਾਊਂਡ 'ਚ।
ਭੁੱਖ ਤਾਂ ਲੱਗੂਗੀ। ਇੱਕ ਅੱਧੀ ਖਾ ਜਾ।
ਲੱਗੀ ਆ।
ਨਾਲ ਦੇ ਨਾਲ ਖਾਈ ਜਾ ਪਹਿਲਾਂ।
ਨਹੀਂ ਨਹੀਂ।
ਭਾਈ ਤੇਰੀ ਮਰਜ਼ੀ। ਮੈਂ ਤਾਂ ਤੈਨੂੰ ਕਹਿਣਾ ਸੀ, ਕਹਿ ਤਾ।
ਤੇ ਲਓ ਵੀ ਮਿੱਤਰੋ, ਹੁਣ ਹੋ ਗਏ ਆਪਾਂ ਤਿਆਰ ਤੇ ਹੁਣ ਲੱਗੇ ਆਪਾਂ ਜਾਣ, ਕਰਦੇ ਆ ਮੋਟਰਸਾਈਕਲ ਨੂੰ। ਦੇਖਦੇ ਆ ਉੱਥੇ ਜਾ ਕੇ ਕੀ ਮਾਹੌਲ ਆ, ਕੀ ਕਰੀ ਜਾਂਦੇ ਆ, ਫਿਰ ਗਾਂਹ ਦੀ ਅਪਡੇਟ ਕਰਾਂਗੇ। ਮਿਲਦੇ ਆ ਉੱਥੇ ਜਾ ਕੇ। ਲਓ ਵੀ ਮਿੱਤਰੋ, ਹੁਣ ਪਹੁੰਚ ਗਏ ਆਪਾਂ ਗਰਾਊਂਡ 'ਚ। ਚਾਬੀ ਤਾਂ ਲੈ ਆਉਂਦੇ ਆ। ਹਜੇ ਤੱਕ ਕੋਈ ਨਹੀਂ ਆਇਆ ਤੇ ਫੋਨ ਆਏਂ ਲਾਈ ਜਾਂਦਾ ਜਿਵੇਂ ਸਾਡਾ ਮੈਚ ਹੋਵੇ। ਹੈਂ? ਅੱਛਾ, ਪਹਿਲਾਂ ਸਾਡਾ ਹੈ। ਅੱਛਾ।
ਕਹਿੰਦੇ ਅਸੀਂ ਕਹਿੰਦੇ, ਪਹਿਲਾਂ ਮੈਂ ਕਰਾ ਲਿਆ ਆਪਣਾ, ਕਹਿੰਦੇ ਅਸੀਂ ਪਹਿਲਾਂ ਕਰਾ ਲਿਆ, ਹੁਣ ਉਹ ਆਉਂਦੇ ਨਹੀਂ।
ਹਾਂ।
ਨਾ, ਇਹ ਤਾਂ ਬਾਅਦ ਚੀਤਾ ਫਿਰ ਸਿੱਧੀ ਦੂਜੇ ਰਾਊਂਡ 'ਚ।
ਚੀਤਾ ਫਾਈਨਲ ਖੇਡੂ।
ਚੀਤਾ ਫਾਈਨਲ ਖੇਡੂ।
ਜੇ ਤੂੰ ਅੱਜ ਕੈਪਟਨ ਹੁੰਦਾ ਸਾਡੀ ਟੀਮ ਦਾ ਤੇ ਤੇਰੀ ਕੀ ਅੱਛਾ, ਦੂਜਾ?
ਆਪਾਂ ਪਹਿਲਾਂ ਲੈਣੀ ਸੀ ਬੋਲਿੰਗ। ਦੂਜਾ ਆਪਾਂ ਬੋਲਿੰਗ ਤਾਂ ਲੈਣੀ ਸੀ ਕਿਉਂਕਿ ਆਪਣੀ ਬੋਲਿੰਗ 'ਚ ਪਲੱਸ ਪੁਆਇੰਟ ਹੈਗਾ।
ਠੀਕ ਹੈ।
ਆਪਣੇ ਕੋਲ ਬੋਲਰ ਵਧੀਆ ਹੈਗੇ ਆ, ਜਿਵੇਂ ਕਾਲੀ, ਖੁਸ਼ੀ।
ਹਾਂ।
ਇਹਨੂੰ ਇਹਦਾ ਕਿੱਧਰ ਨਾਂ ਲੈਤਾ?
ਅਰਸ਼ੀ, ਬਬਲੂ, ਵਰਿੰਦਰ, ਏਕਮ, ਮਤਲਬ ਆਪਣੇ ਕੋਲ ਬੋਲਿੰਗ 'ਚ ਡੈਪਥ ਹੈਗੀ ਆ ਵਾਹਵਾ ਲੰਮੀ।
ਠੀਕ ਹੈ, ਮਤਲਬ ਤੁਸੀਂ ਪਹਿਲਾਂ ਬੋਲਿੰਗ ਲੈਣੀ ਸੀ, ਜਿੱਤ ਕੇ ਟਾਸ, ਜੇ ਟਾਸ ਹੀ ਹਾਰ ਜਾਂਦੇ।
ਠੀਕ ਹੈ।
ਫਿਰ ਵੀ ਬੋਲਿੰਗ ਹੀ ਆਉਣੀ ਸੀ।
ਲੀਗ ਦਾ ਟਾਈਮ 9 ਵਜੇ ਦਾ ਸੀਗਾ ਮਿੱਤਰੋ, ਤੇ ਹਜੇ ਤੱਕ ਕੋਈ ਟੀਮ ਨਹੀਂ ਆਈ। ਭਾਈ ਸਾਹਿਬ, ਭਾਈ ਕੀ ਲੱਗਦਾ ਤੁਹਾਨੂੰ, ਆਉਣਗੀਆਂ ਟੀਮਾਂ?
ਲੱਗਦਾ ਤਾਂ ਹੈ ਆਉਣਗੀਆਂ, ਬਾਕੀ ਦੇਖੋ।
ਦੇਖਦੇ ਆ। ਪਹਿਲਾਂ ਤੁਸੀਂ ਗਰਾਊਂਡ ਦਾ ਵਿਊ ਚੈੱਕ ਕਰੋ। ਕਿਆ ਬਾਤਾਂ, ਕਿਆ ਬਾਤਾਂ, ਕਿਆ ਬਾਤਾਂ। ਉਹ ਵੀ ਕਹਿੰਦੇ ਮਾਰ ਦਿਓ ਤਾੜੀਆਂ। ਕੌਣ ਆ ਗਿਆ? ਫਤਿਹ ਬੁਲਾ ਦੇ, ਫਤਿਹ ਬੁਲਾ ਦੇ। ਓ ਬੱਲੇ ਬੱਲੇ ਬੱਲੇ, ਦੁਨੀਆ ਦਾ ਚੇਤਾ ਵਰਿੰਦਰ ਸਿੰਘ ਵਿਰਦੀ ਵੀ ਆ ਗਿਆ। ਕੀ ਡੋਗਾ, ਕੀ ਕਹਿਣਾ ਚਾਹੇਗਾ?
ਬੜਾ ਲੇਟ ਹੁੰਦਾ।
ਇਹ ਆਉਂਦਾ ਹੀ ਲੇਟ ਹੈ, ਇਹ ਜਮੇ ਹੀ ਲੇਟ ਹੈ।
ਉਹ ਕਿੱਧਰ ਗਿਆ ਸੀ?
ਪੂਰਾ ਹੈ ਟੱਠਾ। ਇੱਕ ਨਹਾਉਣ ਚੱਲਾ, ਦੂਜੇ ਆਈ ਜਾਂਦੇ ਆ। ਫਤਿਹ ਬੁਲਾ ਦੋ, ਫਤਿਹ ਬੁਲਾ ਦੋ, ਇਹਨੂੰ ਵੀ ਕਹਿ। ਓ ਬੱਲੇ, ਇੰਨੀ ਸਦਿਆਂ ਤੁਸੀਂ ਕਾਹਤੋਂ ਆਏ? ਓਕੇ, ਉਹ ਲੜੀ ਜਾਂਦੇ।
ਮੇਰੀ ਗੱਲ ਸੁਣ।
ਕੀ ਮਾਹੌਲ ਆ, ਕੀ ਬਣਦਾ?
ਮੁੰਡੇ ਨੇ ਇੱਥੇ ਅੱਜ
ਬਣਨਾ ਕੀ ਆ ਭੈਣ ਚੋ।
ਕੜਾ ਮਾਰਿਆ।
ਗਾਲ ਕੱਢੀ ਜਾਂਦਾ ਪਹਿਲਾਂ ਤਾਂ ਵਿੱਚ ਤੂੰ।
ਗਾਲਾਂ ਕੱਢਦਾ ਨਾ ਗੰਦਾ ਬੱਚਾ।
ਗਲਤ ਗੱਲ ਆ।
ਗਲਤ ਗੱਲ ਆ।
ਡੋਗੀ ਦੀ ਬਣਾ ਵੀਡੀਓ ਦੀ, ਡੋਗੀ ਦੀ। ਨਹੀਂ, ਗਲਤ ਗੱਲ ਆ, ਇਹ ਜਿਹਾ ਕੁਝ ਨਹੀਂ ਚਾਹੀਦਾ ਯਾਰ, ਵਲੌਗ ਬਣ ਰਿਹਾ ਉਧਰ।
ਕੱਲ ਐਡਾ ਮੋਟਾ ਕੜਾ ਮਾਰਿਆ।
ਓਏ ਭੈਣ, ਕੀ ਪ੍ਰੈਕਟਿਸ ਕਰੀ ਜਾਂਦਾ? ਕੀ ਓਪਨਰ ਜਾਣਾ? ਉਹਦੇ ਬਾਲ ਸੱਚ ਹੋ ਗਿਆ ਅੱਜ। ਬੋਲਿੰਗ ਆ ਗਈ। ਫਿੱਟ ਆ? ਫਿੱਟ ਆ? ਵਾਹ, ਵੈਰੀ ਗੁੱਡ। ਫਿੱਟ ਆ? ਤੂੰ ਕਿਹਨੂੰ ਫੋਨ ਲਾਈ ਜਾਂਦਾ?
ਆ ਜਾ ਓਏ।
ਟੀਮਾਂ ਆ ਗਈਆਂ।
ਉਹ ਵੱਡੇ ਕੰਨਾਂ।
ਨਹੀਂ ਹੁੰਦਾ, ਨਹੀਂ ਹੁੰਦਾ।
ਨਹੀਂ ਹੁੰਦਾ, ਨਹੀਂ ਹੁੰਦਾ, ਨਹੀਂ ਹੁੰਦਾ, ਭੱਜ, ਭੱਜ, ਭੱਜ।
9 ਚ 9 ਰਹਿ ਗਏ। ਐਸੇ ਜੀ ਮੁਕਾ ਦੀ।
ਪੈਰ ਹੀ ਦਾ।
ਜੱਜਮੈਂਟ ਹੀ ਹੁੰਦੀ ਐ ਇਹ।
ਪੈਰ ਦਾ।
ਪੈਰ ਨਹੀਂ ਨਾ, ਤੂੰ ਹੋਰ ਵੇਖ।
ਬਣੀ ਜਾਂਦਾ।
ਕੁਛ ਨਹੀਂ ਸੋਨੂ। ਸੋਨੂ।
ਚਲੋ।
ਜ਼ੂਮ ਕਰ ਲਿਆ ਕਰ ਭਰਾਵਾ ਸਾਈਡ ਤੋਂ।
ਜਿਹੜਾ 100 ਰੁਪਏ ਕਿਤਾਬ ਨਾਲ ਹੀ ਹੈ ਜਾ। ਪਤਾ ਸੀ ਮੈਨੂੰ।
ਦੋ ਭੱਜਾ, ਡਬਲ ਡਬਲ ਡਬਲ।
ਸੱਤਾਂ ਚ ਛੇ ਰਹਿ ਗਏ, ਸ਼ਾਬਾ। ਰਨ ਥੋੜੇ ਸੀ, ਰਨ ਥੋੜੇ ਬਣੇ ਬਈ, ਇੰਨੇ ਤਾਂ ਮੈਚ ਅੜ ਜਾਣਾ ਸੀ।
ਹਾਂ ਬੈਠ।
ਐਂ ਕਿਵੇਂ ਭਾਈ, ਕਿਤੇ ਕਿਵੇਂ ਸੜਦੇ ਯਾਰ।
ਕਹਿੰਦੇ ਵਾਰੀ ਨਹੀਂ ਵਾਰੀ।
ਤੂੰ ਛੇ ਛੇ ਰਹਿ ਗਏ।
ਦੇ ਜਾਣੇ ਹੋਰ ਪੈਸੇ ਢੀ ਜਾਣ।
ਹਨਾ, ਇਹ ਵਿਕਟ ਨਾ ਡਿੱਗੇ, ਉਦੋਂ ਨੂੰ ਸਾਥ ਦਿਓ। ਜੇ ਤੁਹਾਡੀ ਪਾਰਟਨਰਸ਼ਿਪ ਹੋਊਗੀ, ਆਟੋਮੈਟਿਕ ਦੂਜੀ ਟੀਮ ਤੇ ਦਬਾਅ ਬਣਦਾ।
ਨਹੀਂ ਨਹੀਂ, ਮੈਂ ਰੋਟੀ ਖਾ ਕੇ ਆਇਆ।
ਆ ਬਾਈ ਪਹਿਲੀ ਤੋਂ ਆ।
ਬਹਿ ਜਾ ਤੂੰ, ਬਹਿ ਜਾ, ਤੇਰਾ ਗੋਡਾ ਲੋਟ ਹੋਊਗਾ।
ਹਾਂ, ਪਹਿਲੀ ਤੇ।
ਹੋਰ।
ਬਹਿ ਜਾ, ਫਿਰ ਵੀ ਕੋਈ ਨਹੀਂ।
Golden duck.
ਇਹ ਕਾਲੀ ਕਹਿੰਦੇ ਕਹਿੰਦੇ ਸਾਡੇ ਕੋਲ ਦਸਤਾਨੇ ਹੈ ਨਹੀਂ ਸੀ, ਇਸ ਕਰਕੇ ਉਹ ਐਨਰਜੀ ਜਿਹੜੀ ਵੇਸਟ ਹੋ ਗਈ ਉਹਨਾਂ ਦੀ, ਉਹ ਧਿਆਨ ਉਹ ਦਸਤਾਨਿਆਂ 'ਚ ਰਹਿ ਗਿਆ, ਤਾਂ ਕਰਕੇ ਬਾਲ ਲਈ ਧਿਆਨ ਨਹੀਂ ਗਿਆ ਗਾ।
ਹੋਰ ਐਨਰਜੀ ਮੈਂ ਤਾਂ ਇਹਨਾਂ ਧਿਆਨ ਹੀ ਮੇਰਾ ਤਾਂ ਗਲਵਜ਼ਾਂ 'ਚ ਸੀਗਾ।
ਆਊਟ ਹੋ ਗਿਆ ਫਿਰ ਪਹਿਲੀ ਦੀ ਇੱਧਰ 10 ਵੀ ਪਹਿਲੀ ਦੇ ਆ ਬਾਈ ਨੇ ਸਿਰਾ।
ਹਾਂਜੀ, ਆਊਟ ਹੋ ਗਏ। ਭਾਈ ਦੇ ਅੱਜ ਚੰਗਾ ਯੋਗਦਾਨ ਰਿਹਾ, ਇਹਨਾਂ ਨੇ ਸਿੰਗਲ ਡਬਲ ਕੱਢੇ, ਬਹੁਤ ਵਧੀਆ ਪਾਰੀ ਸੰਭਾਲੀ।
ਇਹ ਦੂਜਾ ਪਾਰੀ ਸੰਭਾਲੀ।
ਲਓ ਜੀ, ਦਿਓ ਮੁਬਾਰਕਾਂ, ਪਹਿਲਾ ਮੈਚ ਆਪਾਂ ਜਿੱਤ ਗਏ ਆ ਤੇ ਮੈਚ ਜਿੱਤਣ ਤੋਂ ਬਾਅਦ ਆਪਾਂ ਆਏ ਆ ਘਰੇ ਪ੍ਰਸ਼ਾਦਾ ਪਾਣੀ ਛਕਣ। ਵਾਹਿਗੁਰੂ ਦਾ ਸ਼ੁਕਰਾਨਾ, ਪੱਕੀ ਪਕਾਈ ਰੋਟੀ ਮਿਲ ਗਈ।
ਨਹੀਂ ਪਿਆ ਚਾਹੇ ਤਾਂ ਫਿੱਕੀ ਹੈ, ਘੱਟ ਪੈ ਗਈ।
ਬਾਈ ਨੇ ਚਾਹ ਬਣਾਈ ਤੇ ਮਿੱਠਾ ਨਹੀਂ ਪਾਇਆ।
ਬਣਾਉਣ ਤੋਂ ਪਹਿਲਾਂ ਨਾ ਚਾਹ ਲੱਗਿਆ ਅੱਧਾ ਘੰਟਾ।
ਹਾਂ।
ਮੇਰੀ ਚਾਹ ਪੀਣੀ ਤਾਂ ਆਏ ਆ ਸਿਰਾ ਲਾ ਬਹੁਤ ਕੁਝ ਪਾਇਆ, ਮਿੱਠਾ ਪਾਇਆ।
ਓਏ ਮਿੱਠਾ ਪਾਉਣਾ, ਪਾਉਣਾ ਮਿੱਠਾ ਪਾਉਣਾ, ਪਾਉਣਾ ਮਿੱਠਾ।
ਪਾ ਦੇ ਮਿੱਠਾ।
ਪਰ ਚੈੱਕ ਕਰੀ, ਮੈਂ ਘੱਟ ਪੀਣਾ,
ਹਜੇ ਤਾਂ ਮੈਂ ਤੁਹਾਡੇ ਤੋਂ ਓਪੀਨੀਅਨ ਪੁੱਛਣ ਲੱਗਾ ਜੀ ਲਾਸਟ ਮੈਚ ਦਾ।
ਪੀਂਦਾ ਹੀ ਨਹੀਂ ਮੈਂ ਤਾਂ।
ਮੈਂ ਘੱਟ ਪੀਣਾ। ਚੈੱਕ ਕਰ ਲਾ ਮਾੜਾ
ਗੁਲਾਬ ਜਾਮੁਨ ਲਿਆ ਫਿਰ ਪਈਆਂ ਹੀ ਹੁਣ ਇਹਨਾਂ ਨੂੰ ਪਿਆ ਹੀ ਹੁੰਦਾ ਸਾਡੇ ਕੋਲ।
ਹੈਗਾ ਯਾਰ ਮਿੱਠਾ ਵੇਖ ਤਾਂ ਲਈ।
ਇਹ ਚੰਦ ਪੁਰਾਣੀ ਬਣਾਉਂਦਾ
ਉਹ Varinder Virdi, what about your opinion about the last match?
ਤੂੰ ਆਪਣੀ ਉਹ ਦੱਸ, ਤੂੰ ਆਪਣੇ ਰੋਹ ਦਿਖਾ ਜਿਹੜਾ ਗਰਾਊਂਡ ਦੀ ਐਂਟਰੀ
ਕੀ
Ground the entry ਜਿਹੜੀ ਤੁਸੀਂ ਦੇਖ ਕੇ ਹਟੇ ਹੋ।
ਬਾਈ ਦੀ ਮੱਥਾ ਟੇਕ ਕੇ।
ਹਾਂ,
ਜਿਹੜਾ ਬੋਲਟ ਮਾਰਿਆ
ਬਾਈ ਦਾ ਯਾਰ ਐਂ ਗੱਜ ਵੱਜ ਕੇ ਹੀ ਆਉਂਦਾ ਬਾਈ।
ਸਰਪੰਚ ਚ ਖੜਾ ਹੋਣਾ। ਇੱਕ ਬੰਦਾ ਆ ਰਿਹਾ।
ਵਾਹ, ਦੰਦ ਨਾ ਜੰਮ ਜਾਣ ਵਿੱਚ। ਆ ਉੱਥੇ ਵੀ ਸੀਗੇ ਬਾਈ।
ਹਾਂ, ਉਸ ਤੋਂ ਬਾਅਦ
ਉਸ ਤੋਂ ਬਾਅਦ ਫਿਰ ਲੱਕ ਤੇ ਵੱਟੀ
ਯਾਰ ਇੱਧਰ ਕਰ।
ਨਹੀਂ, ਤਬਾਹੀ ਠਾਉਣੀ ਆ ਹੁਣ ਤੂੰ ਹੈ?
ਤਬਾਹੀ ਆ। ਜਦੋਂ ਕੰਮ ਪੱਟਦਾ ਉਹਨੂੰ ਤਬਾਹੀ ਉੱਠ। ਇਹ ਮਿੱਟੀ ਵੀ ਨਹੀਂ ਉੱਡਦੀ, ਮਿੱਟੀ ਵੀ ਨਹੀਂ ਉੱਡਦੀ।
ਗਰਾਊਂਡ ਪੂਰਾ ਮਗਿਆ ਪਿਆ। ਸਮਾਲਸਰ ਦਾ ਮੈਚ ਚੱਲੀ ਜਾਂਦਾ, ਬਾਈ ਹਰਿਆ ਬਾਈ। ਹੈਲੋ ਬਾਈ, ਆਟੋਗ੍ਰਾਫ ਪਲੀਜ਼, ਆਟੋਗ੍ਰਾਫ।
ਪੈਨ ਹੈਗਾ?
ਨਹੀਂ ਪੈਨ।
ਸ਼ਰਟ ਤੇ ਲੈਣਾ।
ਇੱਥੇ ਸ਼ਰਟ ਤੇ। ਪੂਰਾ ਗਰਾਊਂਡ ਵੇਖੋ ਭਾਈ, ਮਗਿਆ ਪਿਆ। ਸ਼ਾਟ ਏ।
ਇੱਥੇ ਖੜ ਜਾ ਬਸ, ਇੱਥੇ ਸਹੀ ਆ।
ਭਾਈ, ਟਾਸ ਕਰਾਈ।
ਆ ਗਈ ਆ ਗਈ ਆ ਗਈ।
ਇਹ ਮੈਚ ਹਾਰਨ ਤੋਂ ਬਾਅਦ ਦਾ ਵਿਊ। ਮੈਚ ਆਪਾਂ ਹਾਰ ਗਏ ਆ।
ਤਾਂ ਹੀ ਨਿਕਲ।
ਮੈਚ ਹਾਰਨ ਤੋਂ ਬਾਅਦ ਦਾ ਵਿਊ।
ਠੀਕ ਹੈ ਨਾ?
ਕੌਣ?
ਮਾਸਟਰ।
ਸਾਹਿਬ ਨੇ ਕੀ ਕਹਿਣਾ?
A few moments later.
ਕੀ ਕਹਿਣਾ ਚਾਹੇਗਾ ਕੁਲਵੰਤ? ਕੀ ਕਹਿਣਾ ਚਾਹੇਗਾ?
ਕਹਿਣਾ ਕੀ, ਬਸ ਸ਼ਬਦ ਖਤਮ ਹੈ।
ਦੁਨੀਆ ਖਤਮ ਹੈ ਇਸ ਤੋਂ ਬਾਅਦ ਜਮਾਂ।
ਜਮਾਂ।
ਆਹੀ ਖਤਰਾ ਆ ਗਿਆ ਸਾਨੂੰ।
ਹੈ।
ਬਣਾ ਕੇ ਨਾ ਬੋਲ ਦਿਓ।
ਇਹ ਆਪ ਬਣਾ ਕੇ ਦਿੰਦੇ ਨੇ। ਹਾਂ, ਉਹ ਕੀ ਮਾਰਦੇ ਇਹਨੂੰ ਜ਼ੋਰ ਨਾ ਬਾਦੀ।
ਮਾਰਨ ਦੇ ਜਿਵੇਂ ਮਾਰਦਾ।
ਹੱਥ ਖੇਡਦੇ ਨੇ ਦੋ ਦਿਨ ਸਾਨੂੰ ਦੇ।
ਮੈਂ ਫੋਨ ਕਰ ਦਿੰਦਾ।
ਹਾਂ, ਹੁਣ ਬੋਲ।
ਇਹ ਲੈ ਜਾਣਗੇ ਮੈਂ ਕਿਹਾ।
ਕਿਹੜਾ ਪਿੰਡ ਹੈ ਇਹ?
ਕੀ ਨਾਮ ਸੀ ਪਿੰਡ ਦਾ? ਪਿੰਡ ਉਹ ਸਮਝ ਲਾ ਦੂਜਾ ਟੋਪੀ ਵਾਲਾ।
ਹਾਂ, ਦਿਆਲਪੁਰਾ ਭਾਈ ਕਾ।
ਸ਼ਰਤ ਵਾਲਾ ਭਾਵੇਂ।
ਲਾਲਾ ਸ਼ਰਤ ਕਿੰਨੇ ਦੀ ਲੱਗ ਗਈ?
ਹੈ?
ਕਿੰਨੇ ਦੀ?
ਤੇ 530 ਰੁਪਈਆਂ ਦੀ।
530 ਰੁਪਈਆਂ ਦੀ ਸ਼ਰਤ ਲੱਗ ਗਈ। ਉਹ ਬਾਈ ਤੇ।
ਰੈਂਬੋ।
ਕਹਿੰਦੇ ਯਾਰ ਹੁਣੀ ਬੈਠੇ ਆ ਮੈਚ ਹਾਰਨ ਤੋਂ ਬਾਅਦ। ਮੈਚ ਵੀ
ਦਰਸ਼ਕ ਬਣੇ ਹੋਏ ਆ।
ਦਰਸ਼ਕ ਬਣੇ ਹੋਏ ਆ।
ਦਰਸ਼ਕ ਬਣੇ ਹੋਏ ਹੁਣ ਆਪ।
ਹੁਣ ਦਰਸ਼ਕ ਬਣੇ ਹੋਏ ਆ। ਆਹ ਬੰਦੇ ਦੀ ਰਣਨੀਤੀ ਨੇ ਹਰਾਇਆ ਸਾਨੂੰ।
ਰਣਨੀਤੀ ਨੂੰ ਸ਼ਗੁਣੀ ਐ।
ਗਗਨੇ, ਮੇਰੇ ਨਾਲ ਮੋਬਾਈਲ ਕਿੱਥੇ ਰੱਖਤਾ ਸੀਗਾ ਓਏ?
ਓਏ, ਕਿੰਨੇ ਦੀ ਸ਼ਰਤ ਲੱਗੀ ਵੀ ਆ?
ਪਤਾ ਨਹੀਂ।
ਮੈਨੂੰ ਤਾਂ ਪਤਾ ਨਹੀਂ ਬਈ, ਖੁਸ਼ੀ ਨਹੀਂ ਪਤਾ ਕਿੰਨੇ ਦੀ ਸ਼ਰਤ ਲੱਗੀ।
ਉਹ ਬੈਠਾ ਬਾਈ ਸ਼ਰਤ ਵਾਲਾ ਬੰਦਾ ਤੇ ਆਹ ਮੈਚ 'ਚ ਸ਼ਰਤ ਲੱਗੀ ਵੀ ਆ। ਹਜੇ ਬੈਟਿੰਗ ਪਈ ਆ ਸਿਰਗੇ ਵਾਲੇ ਦੀ। ਦੇਖਦੇ ਆ ਸ਼ਰਤ ਜਿੱਤਦੇ ਆ ਕਿ ਹਾਰਦੇ ਆ। ਆਹ ਭਰਨੇ ਵਾਲਾ ਬੰਦਾ ਬੈਠਾ। ਕਰੋ ਮੈਚ ਇੰਜੋਏ। ਐਂ ਬਣਾਈ ਚੱਲ।
ਓਏ ਬਾਲ ਚੱਕ ਕੇ ਛੱਡ ਦੋ। ਸ਼ਾਬਾਸ਼ ਸ਼ਾਬਾਸ਼। ਆਇਆ ਆਇਆ ਮੇਰੇ ਨਾਲ ਆਇਆ।
ਕਾਂਤੇ ਓਏ, ਕਿੰਨੇ ਦੀ ਸ਼ਰਤ ਆ? ਓਏ, ਕਿੰਨੇ ਦੀ ਸ਼ਰਤ ਆ? ਸ਼ਰਤ ਕਿੰਨੇ ਦੀ ਆ? ਹਾਂ, ਵੈਰੀ ਗੁੱਡ। ਦੇਖੀ ਚੱਲ ਮੈਚ।
ਆਇਆ ਯਾਰ।
This is the winning shot by ਓਹੋ। ਗੂਗਲ ਪੇ ਕਰ ਦੇ। ਮੈਚ ਜਿੱਤੇ, ਮੈਂ ਸ਼ਰਤ ਜਿੱਤਿਆ ਬਾਈ। 300 ਰੁਪਏ ਤੇ 333 ਰੁਪਏ ਗੂਗਲ ਪੇ ਕਰ ਦੇ।
ਨਹੀਂ ਨਹੀਂ, ਫਾਈਨਲ ਦੀ ਗੱਲ ਹੋਈ ਸੀ।
ਨਹੀਂ, ਪਰ ਇਹ ਫਾਈਨਲ ਹਾਰ ਗਏ ਉਹ।
ਤੇ ਗੱਲ ਫਾਈਨਲ ਦੀ ਹੋਈ ਸੀ ਵੀ ਮੈਂ ਕਿਹਾ ਫਾਈਨਲ ਜਿੱਤਣਗੇ ਉਹ।
ਜੀਤੇ ਸ਼ਰਤ ਲੱਗੀ ਸੋ ਮੈਚ ਹਾਰ ਗਏ ਬਾਈ। ਹਾਂ ਬਾਈ।
ਹੈਂ ਬਾਈ ਆ, ਉਹ ਆਉਂਦਾ ਉਹਦਾ ਦੁਬਾਰਨਾ ਮੈਂ।
ਕਰੀ।
ਆਹ ਬਾਈ ਆਉਂਦਾ ਉਹਦਾ ਦੁਬਾਰਨਾ।
333।
ਸੈੱਟ ਆ ਮਾਹੌਲ ਪੂਰਾ। ਇੱਕ ਮੈਚ ਕੱਢ ਕੇ ਦੇਣਾ ਹੁੰਦਾ ਉਹ ਕੱਢਤਾ ਸੀਗਾ।
ਓ ਹੈਲੋ ਉਸਤਾਦ।
ਉਹ ਬਾਈ ਆ ਗਿਆ ਤਾਂ ਦੁਬਾਰਨਾ।
ਇੱਕ ਤਾਂ ਮੈਚ ਚੱਲਣਾ ਹੁੰਦਾ ਮੈਂ
ਬਾਈ ਤੇ ਤਾਂ ਸ਼ਰਤ ਲੱਗੀ ਸੀ।
ਹੂੰ
ਨਹੀਂ ਕਰਨੇ।
ਅਗਲੀ ਸ਼ਰਤ ਸਹੀ।
ਯਾਰ 6 600 ਹੀ ਲਾ ਲਾ, ਜਾਂ ਤਾਂ 900 ਦੇ ਦੂਗਾ ਜਾਂ 300 ਤੂੰ ਦੇ ਦੇ। ਆ ਮੈਚ
ਆ ਮੈਚ ਦੀ ਲਾ ਲਾ।
ਕਿਹਦੇ ਨਾਲ ਲਾਉਣੀ ਆ?
600 ਦੀ ਲਾ ਲਾ।
ਹੈ ਸੋਚ ਲੈਣ ਦੇ ਮੈਨੂੰ ਹਜੇ, ਇੱਕ ਮਿੰਟ ਰੁਕ ਜਾ।
ਕਿਹੜੀ ਜਿੱਤ ਤੇਰੇ ਸਾਹਮਣੇ, ਕੋਠਾ ਗੁਰੂ ਕੇ ਸਿਰ ਗਿਆ? ਅੱਛਾ।
ਇਹਨੂੰ ਅੰਤਰ ਧਿਆਨ ਹੋਣ ਦੇ ਮਾੜਾ ਜਿਹਾ।
ਮੈਨੂੰ ਬੜਾ ਪਲੇਅਰ ਵੇਖਣ ਦੇ ਦੋਵਾਂ ਟੀਮਾਂ ਦੇ।
ਇਹਨੂੰ ਅੰਤਰ ਧਿਆਨ ਹੋਣ ਦੇ ਥੋੜਾ ਜਿਹਾ।
ਦੋਵਾਂ ਟੀਮਾਂ ਦੇ ਪਲੇਅਰ ਵੇਖਣ ਦੇ।
600 ਦੀ ਸ਼ਰਤ ਆ, ਜੇ ਤਾਂ ਇਹ ਹਾਰਦਾ ਫਿਰ ਤੂੰ 900 ਦੇਊਂਗਾ, ਨਹੀਂ ਤੈਨੂੰ 300 ਦੇਣਾ ਪੈਣਾ।
ਹੈ ਹਾਂ ਹਾਂ ਠੀਕ ਹੈ ਜੀ।
ਠੀਕ ਆ।
ਹਾਂ ਠੀਕ ਹੈ, ਇਹ 300 ਦਊ ਮੈਨੂੰ ਫਿਰ।
ਜੇ ਤੂੰ ਜਿੱਤਿਆ।
ਹਾਂ ਬਸ ਠੀਕ ਹੈ।
ਹਾਂ,
ਜੇ ਤੂੰ ਹਰਿਆ ਤਾਂ 9।
ਵੀਡੀਓ ਸਾਰੇ ਜਣੇ ਟੈਲੀਕਾਸਟ ਕੀਤਾ ਲਾਈਵ।
ਇੰਨੇ ਬੰਦਿਆਂ ਦੇ ਸਾਹਮਣੇ ਸ਼ਰਤ ਲੱਗੀ ਐ ਇਹ। ਹੁਣ ਦੱਸ ਕਿਹੜੀ ਟੀਮ ਆ ਤੇਰੀ, ਕੋਠਾ ਗੁਰੂ ਕੇ ਸਿਰ ਵਾਲਾ? ਨਹੀਂ ਨਹੀਂ ਵੀਰੇ।
ਅੰਤਰ ਧਿਆਨ ਹੋਣ ਦੇ ਮਾੜਾ ਜਿਹਾ।
ਧਿਆਨ ਲਾਉਂਦੇ ਉਹ ਰੋਕ ਜਾ ਯਾਰ, ਲੈ ਧੱਕਾ ਕਰਦੇ ਆ।
ਲਵਾ ਦਿੰਦਾ ਬਾਈ।
ਪਲੇਅਰ ਵੇਖ ਲੈਂਦੇ ਮੇਰੇ ਕੋਲ। ਵੀਡੀਓ ਬੰਦ ਕਰਕੇ
ਥੋੜਾ ਜਿਹਾ ਫਿਊਚਰ
ਨਹੀਂ ਆ ਹਾਰਦਾ ਨਹੀਂ ਆ।
150 110 20 ਤੇ ਰੱਖ।
ਕੋਟੇ ਤੇ ਲਾ ਦੇ ਆਪਣੇ ਯਾਰ ਦੇ, ਉੱਤੇ ਲਾ ਦੇ ਲਾਲ ਸਾਲਟ ਵਾਲੇ ਦੀ।
ਨਾ ਬੰਦਾ ਤਿਆਰ ਕੀਤ ਗਿਆ। ਹਾਂ ਵੀ ਕੋਠੇ ਵਾਲੇ
ਕੋਠੇ ਗੁਰੂ ਤੇ ਮੈਂ ਰਸ ਰਿਕਾਰਡ ਬਾ ਵੇਹਣਿਆ ਮੈਚ ਕਿਹੜੀ ਜਾਤੀ ਆ।
ਉਹ ਵੇਖ ਮੱਲਾ ਆਪਣੇ ਵਾਂਗੂ ਕਿੰਨੇ ਫਿਰਦੇ।
ਅੱਛਾ ਤੂੰ ਹੀ ਬਹੁਤ ਕਰਦਾ ਹੈ।
ਪਤਾ ਹੀ ਹੈ ਸਾਨੂੰ, ਲੱਛਣ ਦਾ ਤੂੰ ਕਰਦਾ ਆ।
ਇੱਥੇ ਗਿਆ ਉਹ ਜੇ ਲਾਤਾਂ ਨੂੰ ਆਈ ਫੇਰ ਕਿੱਧਰ ਨੂੰ ਭੱਜੇਗਾ।
ਵੇਹਣੇ ਆ ਕੀ ਬੰਦਾ ਇਸ ਤਰ੍ਹਾਂ
ਆਮਲੇ ਨੂੰ ਮੜਿਆ, ਆਮਲੇ ਦਰਸ਼ਨ ਕਰਾ ਆਮਲੇ ਦੇ।
ਇਹ ਚੱਕ ਲੈ।
ਜਾ ਯਾਰ, ਬੰਦੇ ਤੇ ਫੁੱਲ ਉਮੀਦ ਆ ਆਪਾਂ ਨੂੰ।
ਕਿਸਮਤ ਬਾਈ, ਕਿਸਮਤ ਸ਼ਰਨੀ ਨੂੰ ਪਤਾ ਮੇਰੀ
ਜਮਾਂ ਹੀ।
ਕਿਸਮਤ, ਸ਼ਰਨੀ ਨੂੰ ਪਤਾ, ਸ਼ਰਨੀ ਪਤਾ ਕਿ ਨਹੀਂ ਪਤਾ ਤੇ ਕਿਸਮਤ।
ਚੱਕ। ਉਹਨੇ ਉਹ ਸ਼ੱਕਾ ਮਾਰੇ, ਕਹਿੰਦਾ ਤੈਨੂੰ ਮੈਂ ਮੈਂਸ਼ਨ ਕਰੂ ਵੀਡੀਓ ਕਹਿੰਦਾ।
ਹੈ।
ਹਾਂ,
ਮੈਂ ਚੜ ਜਾਣਾ, ਮੈਂ ਤੁਹਾਨੂੰ ਦੱਸਤਾ।
ਨਹੀਂ ਅੜਦਾ।
ਖੁੱਡਾਂ ਪੱਟ ਲਗੇ, ਖੁੱਡਾਂ ਪੱਟ ਲਗੇ।
ਇਹਦੇ ਨਾਲ ਬਾਈ।
ਅੜ ਗਈ। ਵਾਹ, ਕਰ ਲਿਆ ਕੰਮ।
ਇਹ ਤਿੰਨ ਰਹਿ ਗਏ,
ਉਹ ਭੱਜ ਲਾ, ਲੰਘ ਗਿਆ ਗਾ।
ਤਿੰਨ ਰਹਿ ਗਏ।
और ये बहुत ही बढ़िया मैच यहाँ।
ਓਏ ਉਧਰ ਬੱਲਾ।
ਆ ਬਾਈ ਜੀ ਖੁੱਡ ਪੜਦੇ ਹੋਏ।
ਵੱਡੇ ਟੱਕੇ ਨਾ ਪੱਟ ਤੈਨੂੰ ਫੜਾਇਆ ਸੀ।
900 ਦਾ ਸਵਾਲ ਹੈ।
ਇੱਧਰ ਸ਼ਰਤਾਂ ਲੱਗੀਆਂ ਹੋਈਆਂ। ਕਿੰਨੇ ਦੀ ਸ਼ਰਤ ਆ ਬਾਈ ਜੀ? ਤਿੰਨ।
300 ਰੁਪਏ ਦੀ,
ਸ਼ਰਤ ਹੈਗੀ 600 ਦੀ, ਜੇ ਹਰਿਆ ਤਾਂ 900
300 300
600 ਦੀ ਹੈ।
ਬਣ ਗਿਆ ਇਹਦੇ ਜੰਮੇ।
ਠੀਕ ਹੈ ਜੀ।
ਲਾਸਟ ਵਾਈਟ ਰਹਿ ਗਈ ਓਏ।
ਹੈ ਠੰਡਾ ਦਾ ਪੀਵਾਂਗੇ ਅੱਜ।
ਦੇਖੋ ਜੀ, ਮੈਚ ਪੂਰਾ ਫਸਿਆ ਹੋਇਆ ਬਾਈ ਹੁਣੀ। ਦੁਬਾਰੇ ਦੁਬਾਰੇ
ਬਹਿ ਜਾ, ਬਹਿ ਜਾ, ਕਰਾ ਨਹੀਂ ਹੈ।
ਜੀ।
ਬਹਿ ਜਾ, ਬਹਿ ਜਾ, ਨਹੀਂ ਹੁੰਦੀ।
ਕਿੰਨੇ ਚ ਕਿੰਨੇ ਰਹਿ ਗਏ? ਕਿੰਨੇ ਚ ਕਿੰਨੇ ਰਹਿ ਗਏ?
ਦੋ ਕੁ ਰਹਿ ਗਏ ਨਾ, ਤਿੰਨ ਰਹਿ ਗਏ ਜੀ।
ਮੈਂ ਘੁਮਾ ਲਈ ਇੱਧਰ।
ਬਾਈ ਤਾਂ ਬਹੁਤ ਪਕਾਈ ਜਾਂਦਾ।
ਉਹ ਚੱਕ ਲੈ।
ਦੋ ਸੀਗੇ ਯਾਰ,
ਦੋ ਬੰਦ ਹੋ ਗਈ ਯਾਰ। ਬਣੀ ਨਹੀਂ, ਕਿੰਨੇ ਕੁ ਰਹਿ ਗਏ?
ਦੋ।
ਤੇ ਜੇ ਹੋਈ ਆਊਟ ਗਿਆ ਦੋ ਕੀ ਕਰ।
ਹੁਣ ਸਿੰਗਲ ਹੀ ਖੇਡੂ।
ਖੁੱਡਾਂ ਖੁੱਡਾ ਬੰਦ ਕਰ ਦਾਂਗੇ ਇੰਨਾ ਕੁ ਸਟਾਕ।
ਹਾਂ, ਸਟਾਕ ਹੀ ਵਾਧੂ ਹੈ।
ਕਮਾਲ ਕੁਕਣੇ ਐ।
ਸ਼ਾਟ।
ਐਵੇਂ ਬਲੀ ਜਾਂਦਾ ਬਈ ਯਾਰ, ਦੋ ਧਾਰਾਂ ਰਹਿ ਗਏ।
ਓਏ, ਇੱਕ ਵਿਕਟ ਰਹਿ ਗਈ ਉਧਰੋਂ, ਇੱਕ ਵਿਕਟ, ਦੋ ਸਕੋਰ, ਇੱਕ ਵਿਕਟ, ਦੋ ਸਕੋਰ।
ਬਣ ਗਿਆ ਨਾ ਮੈਚ।
ਓਏ, ਉਹਨਾਂ ਨੂੰ ਐ ਬਣੀ ਆ।
ਬੇਟੇ, 300 ਰੁਪਿਆ।
ਬਾਈ ਜੀ ਕਿੱਧਰ? ਹੈਲੋ ਹੈਲੋ।
ਪੈਸੇ ਦੇ ਕੇ ਜਾ। ਜੂਆ ਅਸੀਂ ਵੀ ਜੂਆ ਹੀ ਖੇਡਣਾ, ਸਾਨੂੰ ਜੂਏ 'ਚ ਹੀ ਕਮਾਈ ਆ।
ਟਿਕਟਾਂ ਦੇ ਜੋ ਸਾਡੀਆਂ ਕਿ ਇਹਨਾਂ ਦੀਆਂ?
300 ਰੁਪਏ ਦਾ ਇੰਤਜ਼ਾਮ ਕਰ ਬੇਟੇ।
ਓਏ ਮੈਂ ਵੀਡੀਓ ਬਣਾਉਂਗਾ। ਓਏ ਉਹਦੇ ਕਰ, ਮੈਂ ਕਹੂੰਗਾ ਬਾਈ ਮੈਂ ਮੁੱਕਰਿਆ ਨਹੀਂ ਆਪਦੀ ਸ਼ਰਤ ਤੋਂ, ਮੈਂ 300 ਰੁਪਿਆ ਕਰ ਲੱਗਾ।
ਲੈ ਵੀ 300 ਰੁਪਏ ਜਿੱਤ ਗਏ ਆਪਾਂ ਸ਼ਰਤ ਦਾ। ਮੁੰਡੇ ਨਾਲ ਸ਼ਰਤ ਲੱਗੀ ਸੀ।
300 ਰੁਪਿਆ ਨੂੰ ਕਰਤਾ, ਦੇਖ ਲੈ ਭਾਵੇਂ ਇਹ ਤੇ ਆਪਾਂ।
ਚੈੱਕ ਕਰ ਲੈਂਦੇ, ਹੋਰ ਤਾਂ ਨਹੀਂ ਕਿਸੇ ਨੂੰ ਕਰਤੇ।
ਵੇਖ ਲੈ।
ਆ ਗਏ ਵੀ।
ਇੱਧਰ ਦਿਖਾ ਮਾੜਾ ਕੈਮਰੇ 'ਚ।
ਇੱਧਰ ਦਿਖਾ ਬਈ, ਆਏ ਨਹੀਂ।
ਲੈ ਆ ਗਏ ਮੁੰਡਾ ਇਮਾਨਦਾਰ ਆਏ ਤਾਂ।
ਲੀਗ ਖੇਡਣ ਤੋਂ ਬਾਅਦ ਮੁੰਡੇ ਹਾਰਡ ਵਰਕ ਵੀ ਕਰਦੇ ਆ। ਓਏ ਹੈਲੋ ਕਹਦੇ ਦਰਸ਼ਕਾਂ ਨੂੰ, ਹੈਲੋ ਕਹਦੇ।
ਫੁਹਾਰਾ ਮਾਰ ਕੇ ਗਏ।
ਬਾਈ ਠੰਡਾ ਠੰਡਾ ਲੈ ਆਓ ਯਾਰ।
ਬਈ ਤੂੰ ਲਿਆ, ਹਰਿਆ ਤੂੰ ਆ।
ਉਹ ਜਿੱਤਿਆ ਬਾਈ, ਸ਼ਰਤ ਜਿੱਤਿਆ ਉਹ। ਹਾਂਜੀ, I hope ਤੁਹਾਨੂੰ ਅੱਜ ਦਾ ਵਲੌਗ ਪਸੰਦ ਆਇਆ ਹੋਊਗਾ ਤੇ ਲਾਈਕ ਤੇ ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਅਗਲੇ ਵਲੌਗ ਵਿੱਚ।